ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ ਤੇ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ। Arvind Kejriwal ਹਰਾਂ ਦਾ Ludhiana ਪੱਛਮੀ ਦੀ ਜਿੱਤ ਤੋਂ ਬਾਅਦ ਵੱਡਾ ਬਿਆਨ ਆਇਆ ਹੈ, ਕਹਿੰਦੇ ਮੈਂ Raj Sabha ਨਹੀਂ ਜਾਣਾ। ਸੋ arvind Kejriwal ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ Ludhiana ਪੱਛਮੀ ਦੇ ਵਿੱਚ ਅੱਜ ਵੀ aam aadmi party ਨੇ ਵੱਡੀ ਜਿੱਤ ਜਿਹੜੀ ਹੈ ਉਹ ਦਰਜ ਕੀਤੀ ਹੈ। ਸੋ ਕੁੱਲ 38% ਵੋਟਾਂ ਜਿਹੜੀਆਂ ਨੇ aam aadmi party ਨੂੰ ਜ਼ਰੂਰ ਪਈਆਂ ਨੇ, 35,000 ਤੋਂ ਵੱਧ ਦੀ ਵੋਟ ਪਈ ਹੈ, 10,600 ਤੋਂ ਵੱਧ ਦਾ ਮਾਰਜਨ ਬਣਾਇਆ ਸੀ ਭਰਤ ਭੂਸ਼ਣ ਆਸ਼ੂ ਹਰਾਂ ਦੇ ਨਾਲ। 24,000 ਵੋਟ ਭਰਤ ਭੂਸ਼ਣ ਆਸ਼ੂ ਨੂੰ ਪਈ ਹੈ, 20,000 ਵੋਟ ਪਈ ਹੈ ਜੀਵਨ ਗੁਪਤਾ ਹਰਾਂ ਨੂੰ ਤੇ 8207 ਵੋਟਾਂ ਪਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਪਰਉਪਕਾਰ ਘੁੰਮਣ ਨੂੰ। ਸੋ ਇਸ ਤੋਂ ਬਾਅਦ ਕਿਆਸ ਇਹ ਲਗਾਏ ਗਏ ਸੀ ਕਿ Raj Sabha ਦੇ ਐਮਪੀ ਸੰਜੀਵ ਅਰੋੜਾ ਜਿਹੜੇ ਨੇ ਉਹ ਤਾਂ ਹੁਣ ਐਮਐਲਏ ਬਣ ਗਏ ਨੇ, ਉਹਨਾਂ ਨੂੰ Arvind Kejriwal ਹਰਾਂ ਨੇ ਹੁਣ ਕੈਬਨਿਟ ਦੇ ਵਿੱਚ ਜਗ੍ਹਾ ਦੇ ਦੇਣੀ ਹੈ, ਕੈਬਨਿਟ ਮੰਤਰੀ ਬਣਾ ਦੇਣਾ ਹੈ। ਤੇ ਜਿਵੇਂ ਵਿਰੋਧੀ ਬਾਰ-ਬਾਰ ਇਹ ਸਵਾਲ ਚੁੱਕ ਰਹੇ ਸੀ ਕਿ Arvind Kejriwal ਨੂੰ Raj Sabha ਭੇਜਣ ਦੀਆਂ ਤਿਆਰੀਆਂ ਕਰ ਰਹੀ ਹੈ ਪੰਜਾਬ ਦੀ aam aadmi party ਦੀ ਸਰਕਾਰ, ਸੋ ਇਹਨਾਂ ਹੀ ਵਿਰੋਧੀਆਂ ਦੀਆਂ ਕਿਆਸਰਾਈਆਂ ਦੇ ਉੱਤੇ ਹੁਣ ਵਿਰਾਮ ਚਿੰਨ੍ਹ ਲਗਾ ਦਿੱਤਾ ਇੱਕ ਵਾਰ ਤਾਂ Arvind Kejriwal ਹਰਾਂ ਨੇ। ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਹੋਇਆਂ ਆਖਿਆ ਹੈ ਕਿ Raj Sabha ਦੇ ਵਿੱਚ ਜਿਹੜਾ ਵੀ ਜਾਊਗਾ ਉਹਦਾ ਫੈਸਲਾ ਪੋਲੀਟੀਕਲ ਅਫੇਅਰਸ ਦੀ ਕਮੇਟੀ ਜਿਹੜੀ ਹੈ ਸਾਡੀ ਉਹ ਕਰੂਗੀ, ਪਰ ਮੈਂ ਨਹੀਂ ਜਾ ਰਿਹਾ, ਇਹ ਸਪਸ਼ਟ ਹੈ। ਸੋ ਇਹ ਕਿਹਾ ਸੀ। ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ Arvind Kejriwal ਹਰਾਂ ਦਾ ਉਹ ਬਿਆਨ ਜਿੱਥੇ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਕੀ ਤੁਸੀਂ Raj Sabha ਜਾ ਰਹੇ ਹੋ ਜਾਂ ਫਿਰ Raj Sabha ਦੇ ਵਿੱਚ ਜਾ ਕੌਣ ਰਿਹਾ ਹੈ।
पूरी की पूरी कांग्रेस की लीडरशिप, टॉप लीडरशिप जो है वो बीजेपी की जेब में बैठी है, बीजेपी के हाथ की कठपुतली है। एक कांग्रेस का आम कार्यकर्ता बीजेपी को हराना चाहता है, एक कांग्रेस का लोकल लीडर आप बीजेपी को हराना चाहता है, लेकिन कांग्रेस की टॉप लीडरशिप वो देखता है कि वो सारी की सारी बीजेपी की गोद में बैठी है, बीजेपी की हाथ की कठपुतली है, बीजेपी की जेब में है। केवल और केवल aam aadmi party पूरे तन मन धन से इस देश को और राज्यों को बीजेपी से बचाने की कोशिश कर रही है। जो जो अच्छे कार्यकर्ता है कांग्रेस के वो सब छोड़ के aam aadmi party में आ जाओ। Rajya Sabha से कौन जाएगा ये पॉलिटिकल अफेयर्स कमेटी तय करेगी हमारी, लेकिन मैं नहीं जा रहा, Kejriwal नहीं जा रहा। आपने तो मेरे को कई बार भेज दिया अभी तक। मैं Rajya Sabha में नहीं जा रहा, लेकिन कौन जाएगा ये पॉलिटिकल अफेयर्स कमेटी तय करेगी। Thank you.
ਸੋ ਅੱਜ ਇੱਕ ਵੱਡੀ ਜਿੱਤ ਦਰਜ ਕੀਤੀ ਹੈ aam aadmi party ਨੇ Ludhiana ਪੱਛਮੀ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ। ਔਰ ਜੇ ਵਿਰੋਧੀਆਂ ਦੀ ਮੰਨੀਏ ਜਾਂ ਮਾਹਰਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਬਾਈਪੋਲ ਇਲੈਕਸ਼ਨ ਆਉਂਦੇ ਨੇ, ਜ਼ਿਮਨੀ ਚੋਣਾਂ ਆਉਂਦੀਆਂ ਨੇ, ਤਾਂ ਇਹ ਤਾਂ ਪਤਾ ਹੈ, ਸਪਸ਼ਟ ਹੈ ਕਿ ਬਹੁਤ ਜ਼ਿਆਦਾ ਹੱਦ ਤੱਕ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਸਮੇਂ ਦੀ ਸਰਕਾਰ ਹੁੰਦੀ ਹੈ, ਉਹੀ ਜ਼ਿਮਨੀ ਚੋਣਾਂ ਜਿੱਤਦੀ ਹੁੰਦੀ ਹੈ। ਦੂਜੀਆਂ ਪਾਰਟੀਆਂ, ਵਿਰੋਧੀ ਧਿਰਾਂ ਦਾ ਤਾਂ ਕਿਤੇ ਘੱਟ ਹੀ ਨੰਬਰ ਲੱਗਦਾ ਹੈ। ਪਰ ਵੱਡੇ ਸਵਾਲ, ਵੱਡੀਆਂ ਨਜ਼ਰਾਂ ਇਸ ਇਲੈਕਸ਼ਨ ਦੇ ਉੱਤੇ ਇਸ ਕਰਕੇ ਵੀ ਸੀ ਕਿ ਜੇਕਰ ਸੰਜੀਵ ਅਰੋੜਾ ਜਿੱਤਦੇ ਨੇ ਤਾਂ ਫਿਰ Raj Sabha ਦੇ ਵਿੱਚ ਜਾਊਗਾ ਕੌਣ? ਵਿਰੋਧੀ ਕਹਿ ਰਹੇ ਸੀ ਕਿ Arvind Kejriwal, ਮਾਹਰ ਵੀ ਕਹਿ ਰਹੇ ਸੀ ਕਿ ਬਿਲਕੁਲ ਹੋ ਸਕਦਾ Arvind Kejriwal ਨੂੰ Raj Sabha ਭੇਜਣ ਦੀਆਂ ਤਿਆਰੀਆਂ ਹੋਣ, ਇਸੇ ਕਰਕੇ ਪੂਰਾ ਜ਼ੋਰ ਜਿਹੜਾ ਹੈ ਲਗਾਇਆ ਜਾ ਰਿਹਾ ਹੈ। Ludhiana ਪੱਛਮੀ ਦੀ ਸੀਟ ਤੇ ਲਾਮ ਲਸ਼ਕਰ ਲੈ ਕੇ ਪਹੁੰਚੀਆਂ ਹੋਈਆਂ ਸੀਗੀਆਂ ਟੀਮਾਂ। ਦਿੱਲੀ ਦੇ ਵੱਡੇ ਵੱਡੇ ਲੀਡਰਸ ਤੱਕ ਨੇ ਇੱਥੇ ਚੋਣ ਪ੍ਰਚਾਰ ਕੀਤਾ ਹੈ, ਦਿੱਲੀ ਦੇ ਲੀਡਰਸ ਨੇ ਵੱਧ ਚੋਣ ਪ੍ਰਚਾਰ ਕੀਤਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਤਾਂ ਆਏ, ਬਟ ਪਿਛਲੇ ਜਦੋਂ ਸਮਿਆਂ ਦੇ ਵਿੱਚ ਪਿਛਲੇ ਨੇੜਲੇ ਕੁਝ ਕੁ ਦਿਨ ਰਹਿ ਗਏ ਸੀਗੇ ਵੋਟਾਂ ਨੂੰ, ਤਾਂ ਉਸ ਵੇਲੇ ਕੀ ਹੋਇਆ, ਉਹਨਾਂ ਦੀ ਸਿਹਤ ਖਰਾਬ ਹੋ ਗਈ, ਜਿਸ ਦਾ ਹਵਾਲਾ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਉਹ ਚੋਣ ਪ੍ਰਚਾਰ ਦੇ ਵਿੱਚ ਸ਼ਾਮਿਲ ਨਹੀਂ ਹੋ ਸਕੇ। ਸੋ Arvind Kejriwal ਦਾ ਕਹਿਣਾ ਹੈ ਕਿ ਮੈਂ Raj Sabha ਨਹੀਂ ਜਾਊਂਗਾ, ਪੋਲੀਟੀਕਲ ਅਫੇਅਰਸ ਦੀ ਜਿਹੜੀ ਕਮੇਟੀ ਹੈ ਉਹ ਡਿਸੀਜਨ ਲਊਗੀ, ਪੈਨਲ ਬੈਠੂਗਾ, ਮੀਟਿੰਗ ਹੋਊਗੀ, ਫਿਰ ਪਤਾ ਲੱਗੂਗਾ ਕਿ Raj Sabha ਦੇ ਵਿੱਚ ਕੌਣ ਜਾ ਰਿਹਾ ਹੈ। ਸੋ ਹੁਣ ਵੇਖਦੇ ਹਾਂ Arvind Kejriwal ਹਰਾਂ ਨੇ ਮਹਿਜ਼ ਇੱਕ ਬਿਆਨ ਦਿੱਤਾ, ਇੱਕ ਸਟੇਟਮੈਂਟ ਦਿੱਤੀ ਹੈ, ਜਾਂ ਫਿਰ ਇਸ ਸਟੇਟਮੈਂਟ ਤੇ ਖਰੇ ਵੀ ਉਤਰਨਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ Arvind Kejriwal ਦੀ ਜਗ੍ਹਾ Raj Sabha ਐਮਪੀ ਕੋਈ ਹੋਰ ਬਣੂਗਾ। ਫਿਲਹਾਲ ਇਹ ਵੀ ਵੇਖਣਾ ਹੈ ਕਿ ਸੰਜੀਵ ਅਰੋੜਾ ਕਦੋਂ ਆਪਣੇ ਐਮਪੀਸ਼ਿਪ ਅਹੁਦੇ ਤੋਂ ਅਸਤੀਫਾ ਦਿੰਦੇ ਨੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।